ਗਾਇਕ Badshah ਦੀਆਂ ਵਦੀਆਂ ਮੁਸ਼ਕਲਾਂ, Rapper Badshah ਨੂੰ ਜਾਣਾ ਪੈ ਸਕਦਾ ਹੈ ਜੇਲ੍ਹ। Christian ਭਾਈਚਾਰੇ ਦੀਆਂ ਭਾਵਨਾਵਾਂ ਨੂੰ ਪਹੁੰਚਾਈ Badshah ਨੇ ਠੇਸ। ਦੋ ਹਫ਼ਤੇ ਪਹਿਲਾਂ Badshah ਦਾ ਗੀਤ Velvet flow release ਹੋਇਆ ਸੀ, ਜਿਸ ਨੇ Badshah ਨੂੰ ਮੁਸੀਬਤਾਂ ਦੇ ਵਿੱਚ ਪਾ ਦਿੱਤਾ ਸੀ। Badshah ਵੱਲੋਂ ਇਸ ਗਾਣੇ ਵਿੱਚ ਬਾਈਬਲ ਅਤੇ ਚਰਚ ਵਰਡ ਦਾ ਇਸਤੇਮਾਲ ਕੀਤਾ ਗਿਆ ਸੀ, ਜਿਸ ਨੇ Christian ਭਾਈਚਾਰੇ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਗੁਰਦਾਸਪੁਰ ਦੇ Christian ਭਾਈਚਾਰਾ ਦੇ ਪ੍ਰਧਾਨ ਗੌਰਵ ਮਸੀਹ ਵੱਲੋਂ ਅੱਜ ਗੁਰਦਾਸਪੁਰ ਥਾਣੇ ਦੇ ਵਿੱਚ Badshah ਦੇ ਖਿਲਾਫ F I R ਦਰਜ ਕਰਵਾ ਦਿੱਤੀ ਗਈ ਹੈ। ਜਿੱਥੇ ਉਹਨਾਂ ਵੱਲੋਂ Badshah ਤੋਂ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਉਹਨਾਂ ਦਾ ਕਹਿਣਾ ਆ ਕਿ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ Badshah ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਮੈਂ ਗਲੋਬਲ Christian ਐਕਸ਼ਨ ਕਮੇਟੀ ਦਾ ਰਾਸ਼ਟਰੀ ਪ੍ਰੈਜ਼ੀਡੈਂਟ ਹਾਂ। ਔਰ ਅੱਜ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੇਖਿਆ ਵੀ ਇੱਕ ਗਾਣਾ ਰਿਲੀਜ਼ ਹੋਇਆ ਵੈਲ ਵੈਟਰ ਨਾਮ ਦਾ। ਉਹ ਰੈਪਰ ਜਿਹੜਾ ਮਸ਼ਹੂਰ ਰੈਪਰ ਬਾਲੀਵੁੱਡ ਦੇ ਵਿੱਚ Badshah, ਉਹਨੇ ਰਿਲੀਜ਼ ਕੀਤਾ ਔਰ ਉਹਦੇ ਵਿੱਚ ਕਿਹਾ ਵੀ ਘਰ ਲੱਗੇ ਮੈਨੂੰ ਚਰਚ ਤੇ ਬਾਈਬਲ ਲੱਗੇ ਪਾਸਪੋਰਟ, ਔਰ ਹੋਰ ਬੜੇ ਗੰਦੇ ਲਫ਼ਜ਼ ਜਿਹੜੇ ਮੈਂ ਦੱਸਣ ਯੋਗ ਨਹੀਂ ਆ, ਉਹ ਗਾਣੇ ਦੇ ਵਿੱਚ ਉਸ ਬੰਦੇ ਨੇ ਬੋਲੇ, ਜਿਹਨੂੰ ਲੈ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ 'ਚ ਰੋਸ਼ ਆ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ ਬਟਾਲਾ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਸਾਡੇ ਜਥੇਬੰਦੀ ਦੇ ਕੁਝ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਸੀ ਔਰ ਤੀਹ ਨੰਬਰ ਐਫ ਆਈ ਆਰ ਅੱਜ ਉਹਨਾਂ ਸਾਨੂੰ ਕੱਢ ਕੇ ਦਿੱਤੀ ਆ ਕਿਲ੍ਹਾ ਲਾਲ ਸਿੰਘ ਥਾਣੇ ਦੇ ਵਿੱਚ। ਔਰ ਪਹਿਲਾਂ ਜਿੱਦਾਂ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੁੰਦਾ ਸੀ, ਹੁਣ ਬਿਨਾਂ ਇਸ ਦੀਆਂ ਧਾਰਾਂ ਦੇ ਵਿੱਚ ਦੋ ਸੌ ਅਠਾਨਵੇਂ ਦਾ ਪਰਚਾ ਦਰਜ ਹੋਇਆ ਵਾ। ਔਰ ਅੱਜ ਅਸੀਂ ਆਪਣੇ ਸਾਰੇ ਭਰਾਤੀ ਜਥੇਬੰਦੀਆਂ ਨਾਲ ਬੈਠ ਕੇ ਗੱਲ ਕੀਤੀ ਆ ਵੀ ਹੁਣ ਮਾਫੀ ਤੇ ਗੱਲ ਨਹੀਂ ਮੁੱਕਦੀ ਜੀ। ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਕੜੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ, ਜੋ ਇਹ ਹੋਰ ਵੀ ਕਿਸੇ ਧਰਮ ਦੇ ਬਾਰੇ ਬੋਲਣ ਤੋਂ ਪਹਿਲਾਂ ਦਸ ਵਾਰੀ ਸੋਚਣ।
ਲੱਗਦਾ ਕਿ ਇਹ ਮਾਮਲੇ ਲਗਾਤਾਰ ਸਾਹਮਣੇ ਆ ਰਹੇ? ਪਿਛਲੇ ਦਿਨਾਂ ਦੇ ਵਿੱਚ ਸੰਨੀ ਦਿਓਲ ਤੇ ਵੀ ਇੱਕ ਮਾਮਲਾ ਦਰਜ ਹੋਇਆ।
ਹਾਂਜੀ, ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਜਾਟ ਮੂਵੀ ਰਿਲੀਜ਼ ਹੋਈ ਸੀ, ਜਿਹਦੇ ਵਿੱਚ ਰਣਦੀਪ ਹੁੱਡਾ ਨਾਮ ਦਾ ਐਕਟਰ ਜਿਹੜਾ ਪਵਿੱਤਰ ਸਟੇਜ ਦੇ ਉੱਪਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਖੜੇ ਹੋ ਕੇ ਇਹ ਗੱਲ ਕਹਿ ਰਿਹਾ, ਸਾਡੇ ਆਮੀਨ ਸ਼ਬਦ ਦਾ ਮਜ਼ਾਕ ਉਡਾ ਰਿਹਾ ਔਰ ਇਹ ਗੱਲ ਕਹਿ ਰਿਹਾ ਵੀ ਤੁਹਾਡਾ ਪ੍ਰਭੂ ਜਿਹੜਾ ਬਿਜ਼ੀ ਆ, ਉਹਨੇ ਮੈਨੂੰ ਭੇਜਿਆ ਤੁਹਾਨੂੰ ਗਿਫਟ ਦੇਣ ਲਈ, ਤੇ ਗੋਲੀਆਂ ਦੇ ਨਾਲ ਉਹਨੇ ਸਾਰਿਆਂ ਨੂੰ ਭੁੰਨਤਾ। ਉਹ ਵੀ ਅਸੀਂ ਪ੍ਰਦਰਸ਼ਨ ਕੀਤਾ। ਫਿਰ ਬਟਾ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੇ ਸਾਡੀ ਐਪਲੀਕੇਸ਼ਨ ਲਈ ਔਰ ਐਫ ਆਈ ਆਰ ਵੀ ਦਰਜ ਕੀਤੀ ਔਰ ਬਾਅਦ ਦੇ ਵਿੱਚ ਉਹਨਾਂ ਦੀ ਮਾਫੀ ਦੀ ਵੀਡੀਓ ਵੀ ਆ ਗਈ। ਸੋ ਅਸੀਂ ਸਮਝਦੇ ਹਾਂ ਵੀ ਇਹ ਗੱਲਾਂ ਬਹੁਤ ਨਿੰਦਣਯੋਗ ਨੇ, ਕਿਸੇ ਵੀ ਧਰਮ ਨੂੰ ਟਾਰਗੇਟ ਨਹੀਂ ਕਰ ਕੀਤਾ ਜਾਣਾ ਚਾਹੀਦਾ, ਕਿਉਂਕਿ ਇਹ ਲੋਕ ਸ਼ਰਾਰਤੀ ਅਨਸਰ ਨੇ। ਇਹ ਜਿਹੜੀ ਆਪਣੀ ਝੂਠੀ ਸ਼ੋਹਰਤ ਲੈਣ ਦੇ ਲਈ, ਆਪਣੀ ਟੀ ਆਰ ਪੀ ਵਧਾਉਣ ਦੇ ਲਈ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਨੇ, ਕਿਉਂਕਿ ਪੂਰੇ ਪੂਰੇ ਵਰਲਡ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਦੇਸ਼ਾਂ ਵਿਦੇਸ਼ਾਂ 'ਚ ਬਹੁਤ ਵੱਡੀ ਗਿਣਤੀ 'ਚ ਵਸਦਾ ਵਾ, ਉਹਨੂੰ ਸਾਰਿਆਂ ਦੇ ਮਨਾਂ ਨੂੰ ਡੂੰਘੀ ਠੇਸ ਪਹੁੰਚਦੀ ਆ ਜਦੋਂ ਇਹ ਗੱਲ ਕਰਦੇ ਨੇ। ਮੈਂ ਸਮਝਦਾ ਵੀ ਜਿਹੜਾ ਸੈਂਸਰ ਬੋਰਡ ਆ, ਸੈਂਸਰ ਬੋਰਡ ਦੇ ਵਿੱਚ ਵੀ ਵੱਖ-ਵੱਖ ਧਰਮਾਂ ਦੇ ਲੋਕ ਹੋਣੇ ਚਾਹੀਦੇ ਨੇ, ਹਿੰਦੂ ਲੀਡਰ ਹੋਣੇ ਚਾਹੀਦੇ ਨੇ, ਸਿੱਖ ਲੀਡਰ ਹੋਣੇ ਚਾਹੀਦੇ ਨੇ, Christian ਲੀਡਰ ਹੋਣੇ ਚਾਹੀਦੇ ਨੇ, ਮੁਸਲਮਾਨ ਲੀਡਰ ਹੋਣੇ ਚਾਹੀਦੇ ਹੋਣੇ ਚਾਹੀਦੇ, ਕਿਉਂਕਿ ਬੇਅਦਬੀ ਤੇ ਬੇਅਦਬੀ ਆ, ਕਿਸੇ ਵੀ ਧਰਮ ਦੀ ਹੋਵੇ। ਇਹ ਹਰੇ ਧਰਮਾਂ ਨੂੰ ਸਤਿਕਾਰ ਕਰ ਸਤਿਕਾਰ ਕਰਨਾ ਚਾਹੀਦਾ ਸਾਰੇ ਧਰਮਾਂ ਦਾ। ਇਹ ਸਾਰੇ ਧਰਮਾਂ ਨੂੰ ਟਾਰਗੇਟ ਕਰਦੇ। ਪਿਛਲੇ ਦਿਨਾਂ ਦੇ ਵਿੱਚ ਵੀ ਕਈ ਫਿਲਮਾਂ ਦੇ ਵਿੱਚ ਵੀ ਦੇਖਿਆ ਜਾਂਦਾ ਵਾ, ਹਿੰਦੂ ਦੇਵੀ ਦੇਵਤਿਆਂ ਨੂੰ ਟਾਰਗੇਟ ਕੀਤਾ ਜਾਂਦਾ ਵਾ। ਅਸ- ਅਸੀਂ ਉੱਥੇ ਵੀ ਗੱਲ ਕਰਦੇ ਆ ਵੀ ਇਹ ਲੋਕ ਜਿਹੜੇ ਵੀ ਨੇ, ਜਿਹੜੇ ਵੀ ਇਦਾਂ ਦਾ ਕੰਮ ਕਰਦੇ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਔਰ ਇੱਕ ਐਸਾ ਕਾਨੂੰਨ ਬਣਾਉਣਾ ਚਾਹੀਦਾ ਵਾ ਵੀ ਇਸ ਕਾਨੂੰਨ ਦੇ ਤਹਿਤ ਉਹ ਲੋਕ ਜਿਹੜੇ ਆ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣ ਔਰ ਗਾਂਹ ਇਦਾਂ ਦਾ ਕੰਮ ਨਾ ਕਰਨ।